ਹੁਣ ਮੈਂ ਤੇ ਸਾਰ ਲੈਣਾ, ਕੋਈ ਗੱਲ ਨਹੀਂ। ਅੱਛਾ, ਜੇ ਇੱਥੇ ਬਲਵੰਤ ਸਿੰਘ ਰਾਮੂਵਾਲੀਆ ਸਾਹਿਬ ਆ ਜਾਣ ਤੇ ਉਹ ਕਿਵੇਂ ਤੁਹਾਡੇ ਨਾਲ ਗੱਲ ਕਰਦੇ?
ਮੈਨੂੰ ਪਤਾ ਹੈ, ਪਤਵੰਤੇ ਸੱਜਣ ਸਾਰੇ ਬੈਠੇ ਆ। ਮੈਂ ਪਾਰਟੀਆਂ ਦੀ ਗੱਲ ਨਹੀਂ ਕਰਨੀ, ਪਾਰਟੀਆਂ ਆਪੋ ਆਪਣੀਆਂ। ਦੇਖੋ, ਮੇਰੀ ਪਾਰਟੀ ਤਾਂ ਹੈਗੀ ਆ ਲੋਕ ਭਲਾਈ, ਪਰ ਧੁਲਾਈ ਮੇਰੀ ਹੁੰਦੀ ਰਹਿੰਦੀ ਆ। ਗੱਲ ਇਸ ਤਰ੍ਹਾਂ ਵੀ ਜੇ ਇੱਕ ਤਾਂ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਹੈ।
ਜਦੋਂ ਜੀਂਦੇ ਸੀ ਉਦੋਂ ਦੀ ਗੱਲ ਕਰਨ ਲੱਗਾ ਬਾਈ। ਐ ਮੇਰੇ ਕੋਲ ਯਾਰ ਕਿ ਉਹ ਲੱਗ ਤੁਰ ਵੀ ਗਿਆ, ਇਹ ਕਿਹਦੀ ਗੱਲ ਕਰਦੇ ਆ? ਉਹ ਬਲਵੰਤ ਸਿੰਘ ਰਾਮੂਵਾਲੀਆ ਸਾਹਿਬ, ਮੈਂ ਆਪ ਸੁਣਿਆ।
ਵੀ ਇੱਕ ਤਾਂ ਪ੍ਰਕਾਸ਼ ਸਿੰਘ ਬਾਦਲ ਆ, ਇਹ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ। ਇੱਕ ਭਾਈ ਉਹ ਕੈਪਟਨ ਅਮਰਿੰਦਰ ਸਿੰਘ ਆ, ਜਿਹੜਾ ਭਾਈ ਜਾਲੀ ਨਾਲ ਦਾੜ੍ਹੀ ਬੰਨ੍ਹਦਾ, ਚਲੋ ਜਿੱਦਾਂ ਕਹੇ ਭਾਵੇਂ ਦਾਲ ਲੱਗੀ ਜਾਂਦਾ, ਭਾਈ ਬੰਨ੍ਹੀ ਜਾਂਦਾ। ਉਹ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ। ਹੁਣ ਭਾਈ ਕਰਮਜੀਤ ਤੂੰ ਦੱਸ, ਮੈਂ ਮਤਰੇਈ ਨਾ, ਉਹ ਮੈਂ ਵੀ ਤਾਂ ਪੰਜਾਬ ਦਾ ਹੀ ਆ। ਅੱਛਾ, ਜਦੋਂ ਕਿਸੇ ਦੀ ਗੁੱਡੀ ਨਿਕਲ ਜਾਏ, ਉਦੋਂ ਚੱਲ ਰਾਮੂਵਾਲੀਏ ਕੋਲ। ਜਦੋਂ ਕਿਸੇ ਦਾ ਮੁੰਡਾ ਫਸ ਜਾਏ ਬਾਹਰਲੇ ਦੇਸਾਂ 'ਚ, ਉਦੋਂ ਚੱਲ ਰਾਮੂਵਾਲੀਏ ਕੋਲ। ਇੱਥੋਂ ਤੱਕ ਭਾਈ ਜਦੋਂ ਕਿਸੇ ਦੀ ਮੱਝ ਮੌਕਾ ਮਾਰਦੀ ਆ, ਚੱਲ ਰਾਮੂਵਾਲੀਏ ਕੋਲ। ਉਹ ਸਾਲਿਓ ਰਾਮੂਵਾਲੀਏ ਇੱਕ ਲੀਡਰ ਹੁਣ ਖਰੋਟਰ ਖਾਨਾ ਖੋਲ੍ਹਿਆ।
ਸੋ ਗੱਲ ਇਹ ਆ ਵੀ ਉਹ ਵੀ ਬੜੇ ਬਾਕਮਾਲ, ਉਹਨਾਂ ਨੇ ਵਿਚਾਰਿਆਂ ਨੇ ਬੜੀ ਸੇਵਾ ਕੀਤੀ ਆ। ਮੈਂ ਉਹਨਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ। ਸੋ ਇਸ ਕਰਕੇ ਮੈਂ ਤੁਹਾਨੂੰ ਤਾਂ ਥੋੜ੍ਹਾ ਐਂਟਰਟੇਨਮੈਂਟ ਕੀਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਅੱਜ ਵਧੀਆ ਮੌਕਾ ਦਿੱਤਾ। ਸੋਹਣਾ ਸੁਨੱਖਾ ਗੱਭਰੂ ਆ ਔਰ ਵਧੀਆ ਸੋਚ ਇਹਨਾਂ ਦੀ ਹੈਗੀ, ਇਸ ਗੱਲ ਦੀ ਗਾਰੰਟੀ ਹੈ। ਸੋ ਇੱਕ ਵਾਰੀ ਨਾਅਰਾ ਬੁਲੰਦ ਕਰ ਦਿਓ, ਕਰਮਜੀਤ ਅਨਮੋਲ ਜਿੰਦਾਬਾਦ, ਕਰਮਜੀਤ ਅਨਮੋਲ ਜਿੰਦਾਬਾਦ। ਹੁਣ ਇੱਕ ਵਾਰੀ ਤਾੜੀ ਮਾਰ ਦਿਓ ਬਾਈ ਦਾ। ਧੰਨਵਾਦ ਤੁਹਾਡਾ। ਬਸ 1 ਤਰੀਕ ਨੂੰ ਆ ਕੋਈ ਹੁਣ ਤੁਹਾਨੂੰ ਬੋਲਿਆ ਹੀ, ਪਹਿਲਾਂ ਜ਼ੋਰ ਉੱਤੇ ਲਵਾਤਾ ਆ। ਇਹ ਯਾਰ ਧਿਆਨ ਰੱਖਿਆ ਕਰੋ ਭਾਈ, ਮੈਂ ਕਿਹਾ ਖਰੇ ਮੇਰਾ ਕੰਮ ਰਹਿ ਗਿਆ, ਠੀਕ ਹੈ ਨਾ? ਕੰਮ ਆਪਾਂ ਕੋਈ ਕਹਿੰਦਾ ਮੈਂ ਵੀਰ ਮੇਰੇ, ਮੈਂ ਇਦਾਂ ਹੀ ਬੋਲ ਸਕਦਾ, ਨੋ ਪ੍ਰੋਬਲਮ। ਕਰਮਜੀਤ ਅਨਮੋਲ ਜਿੰਦਾਬਾਦ, ਕਰਮਜੀਤ ਅਨਮੋਲ ਜਿੰਦਾਬਾਦ। ਕਹਿੰਦੇ ਜਿੰਦਾਬਾਦ, ਕਮਾਲ ਦੀ ਗੱਲ ਆ।
ਦੋ ਵਾਰੀ ਕਹਿਣਾ।
ਨਹੀਂ, ਨਹੀਂ, ਚੱਲ ਕੋਈ ਗੱਲ ਨਹੀਂ, ਦੋ ਵਾਰੀ, ਉਹ ਇੱਕ ਵਾਰੀ ਕਹਿੰਦਾ, ਮੈਂ ਕਹਿੰਦਾ ਨਹੀਂ ਪਤਾ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, thank you ਯਾਰ। ਕੋਈ ਲਫ਼ਜ਼ ਮੇਰੇ ਤੋਂ ਇੱਧਰ ਉੱਧਰ ਹੋ ਗਿਆ ਹੋਵੇ ਤੇ ਪਲੀਜ਼ ਮਾਫ ਕਰਿਓ। Thank you so much, thanks. ਬਸ 1 ਤਰੀਕ ਨੂੰ ਮੇਰੇ ਭਾਈ ਦੇ ਹੱਕ 'ਚ ਤੁਸੀਂ ਭੁਗਤਣਾ, ਉਹਨਾਂ ਦੇ ਹੱਕ 'ਚ ਵੋਟ ਪਾਉਣੀ। Thank you.